ਨਿਰੰਕਾਰ ਸ਼ਬਦ ਰੂਪ ਚ ਹੈ। ਗੁਰ ਸ਼ਬਦ ਸਮਾਵਾ ਹੈ, ਵਰਨਾ ਜਾਣੈ ਕੋਈ।
ਕੋਈ
ਜਿਹੜਾ ਸ਼ਬਦ ਦੇ ਵਿੱਚ ਲੀਨ ਹੋ ਗਿਆ ਨਿਰੰਕਾਰ।
ਪਰਮਾਥ ਹੈ,
ਪਰਮਾਰਥ ਹੈ। ਤੂੰ ਅਸਲ ਦੇ ਵਿੱਚ ਪਰਮਾਰਥ ਰੂਪ ਹੈ। ਪਰ ਪਰਮਾਰਥ ਹੁੰਦਾ ਦੂਜੇ ਦਾ ਭਲਾ ਕਰਨਾ, ਆਪਣਾ ਤਾਂ ਭਲੇ ਦੀ ਤੈਨੂੰ ਲੋੜ ਨਹੀਂ, ਤੇਰਾ ਤੇਰਾ ਭਲਾ ਕੀ ਹੋਣਾ। ਪਰਉਪਕਾਰੀ, ਪਰਉਪਕਾਰੀ ਹੈ, ਐ ਕਹੋ ਪਰਉਪਕਾਰੀ ਹੈ। ਜੋ ਕੁਝ ਕਰ ਰਿਹਾ ਹੈ ਤੂੰ, ਸਰਬ ਕੀ ਚਿੰਤਾ ਜਿਸ ਮਨ ਮਾਹੇ, ਦੂਜਿਆਂ ਦੀ ਚਿੰਤਾ ਹੈ ਤੈਨੂੰ, ਪਰਮਾਰਥ ਹੈ ਤੇਰੇ ਚ। ਆਪਣੀ ਕੋਈ ਆਪਣਾ ਤਾਂ ਕੋਈ ਚਿੰਤਾ ਵਾਲੀ ਗੱਲ ਹੈ ਨਹੀਂ, ਤੈਨੂੰ ਕਾਹਦੀ ਚਿੰਤਾ ਹੋਣੀ ਹੈ?
ਨਾ ਸੀਤ ਹੈ ਨਾ ਸੋਚ ਹੈ,
ਨਾ ਸੀਤ ਹੈ
ਨਾ ਸੋਚ ਹੈ,
ਨਾ ਸੋਚ ਹੈ, ਸੋਚ ਵੀ ਕੋਈ ਨਹੀਂ ਹੈ ਔਰ ਸੀਤ ਵੀ ਨਹੀਂ ਕੋਈ, ਮਤਲਬ ਹੈ ਫਿਕਰ ਵੀ, ਫਿਕਰ ਵੀ ਸੀਤ ਵੈਸੇ ਸੀਤਲਤਾ ਉਹ ਫਿਕਰ ਨੂੰ ਕਹਿੰਦੇ ਨੇ। ਸੀਤ ਚਿੰਤਾ ਫਿਕਰ ਹੋਵੇ ਨਾ ਅੰਦਰ ਅੰਦਰ ਕਿਸੇ ਨੂੰ, ਨਾ ਸੋਚ ਹੈ ਨਾ ਕੋਈ ਤੈਨੂੰ ਸੋਚ ਹੈ,
ਨਾ ਘਰਾਮ ਹੈ ਨਾ ਘਾਮ ਹੈ,
ਨਾ ਗਰਮੀ ਹੈ ਨਾ ਘਬਰਾਹਟ ਹੈ ਤੈਨੂੰ ਕੋਈ। ਘਬਰਾਹਟ ਵੀ ਹੁੰਦੀ ਹੈ ਨਾ, ਘਬਰਾਹਟ ਵੀ ਨਹੀਂ ਕੋਈ, ਗਰਮੀ ਵੀ ਨਹੀਂ ਤੈਨੂੰ, ਪਰੇਸ਼ਾਨੀ ਵੀ ਕੋਈ ਨਹੀਂ।
ਨਾ ਲੋਭ ਹੈ ਨਾ ਮੋਹ ਹੈ,
ਲੋਭ ਮੋਹ ਤੇ ਪਰੇ ਹੈ,
ਨਾ ਕ੍ਰੋਧ ਹੈ ਨਾ ਕਾਮ ਹੈ,
ਨਾ ਕ੍ਰੋਧ ਹੈ ਨਾ ਕਾਮ ਹੈ, ਕਾਮ ਕ੍ਰੋਧ ਤੇ ਪਰੇ ਹੈ, ਕਾਮਨਾ ਕੋਈ ਨਹੀਂ, ਇੱਛਾ ਕੋਈ ਨਹੀਂ,
ਨਾ ਦੇਵ ਹੈ ਨਾ ਦੈਂਤ ਹੈ, ਨਾ
ਨਾ ਦੇਵ ਹੈ ਨਾ ਦੈਂਤ, ਦੇਵ ਨਹੀਂ ਤੂੰ ਦੈਂਤ ਨਹੀਂ,
ਨਾ ਨਰਕੋ ਸਰੂਪ ਹੈ,
ਨਾ ਨਰਕੋ ਸਰੂਪ। ਨਰਕੇ ਸਰੂਪ ਦੇ ਵਿੱਚ ਦੇਵ ਦੈਂਤ ਹੁੰਦੇ ਨੇ। ਜਦ ਇਹ ਦੋ ਹੁੰਦੇ ਨੇ ਦਾਲ, ਫਿਰ ਦੇਵ ਦੈਂਤ ਹੁੰਦੇ ਨੇ। ਦਾਲ ਤਾਂ ਹੈ ਹੀ ਨਹੀਂ ਤੂੰ, ਜਦ ਦਾਲ ਨਹੀਂ ਹੁੰਦੀ ਫਿਰ ਦੇਵ ਦੈਂਤ ਨਹੀਂ ਹੁੰਦੇ। ਜਿੰਨਾ ਚਿਰ ਇੱਕ ਹੈ ਨਾ ਇੱਕ ਦੇਵ ਦੈਂਤ ਦੋ ਉਹਨਾਂ ਚਿਰ ਹੁੰਦੇ ਨੇ। ਜਾਂ ਬਿਰਛ ਬਣ ਗਿਆ ਫਿਰ ਦੇਵ ਦੈਂਤ ਨਹੀਂ ਹੁੰਦੇ। ਜਾਂ ਪੁਨੀਤ ਹੋ ਗਿਆ ਫਿਰ ਦੇਵ ਦੈਂਤ ਨਹੀਂ ਹੁੰਦੇ। ਪੁਨੀਤ ਤੇ ਪਹਿਲਾਂ ਪਹਿਲਾਂ ਦੇਵ ਦੈਂਤ ਦੋਏ ਹੁੰਦੇ ਨੇ। ਸੰਤੋਖੀ ਵਿੱਚ ਦੋਏ ਜੋ ਹੈਗੇ ਨੇ, ਚੁੱਪ ਕਰੇ ਹੋਏ ਨੇ, ਸ਼ਾਂਤ ਹੋਏ ਹੋਏ ਨੇ, ਸੁਲ੍ਹਾ ਹੋਈ ਹੋਈ ਹੈ। ਜੇ ਦਾਣਾ ਜੰਮਿਆ ਨਹੀਂ ਨਾ ਹੋਇਆ, ਦੋਏ ਪੱਖ ਹੈਗੇ ਨੇ ਸੱਜਾ ਖੱਬਾ। ਜਾਂ ਦਾਣਾ ਬੂਟਾ ਬਣ ਗਿਆ, ਦੋਏ ਖਤਮ ਹੋ ਗਏ, ਨਾ ਦੇਵ ਰਿਹਾ ਨਾ ਦੈਂਤ ਰਿਹਾ, ਫਿਰ ਬਿਰਛ ਹੋ ਗਿਆ। ਹਾਂ,
ਨਾ ਛਲ ਹੈ ਨਾ ਛਿਦਰ ਹੈ,
ਨਾ ਛਲ ਹੈ ਨਾ ਛਿੱਦਰ ਹੈ, ਛਲ ਛਿੱਦਰ ਤੇਰੇ 'ਚ ਕੋਈ ਹੈ ਹੀ ਨਹੀਂ,
ਨਾ ਛਿਦਰ ਕੀ ਵਿਭੂਤ ਹੈ,
ਨਾ ਛਿੱਦਰ ਦੀ ਕੋਈ ਅਣਸ ਹੈ ਤੇਰੇ 'ਚ, ਛਿੱਦਰ ਹੋਣ ਵਾਲੀ ਕੋਈ ਵਸਤੂ ਹੈ ਨਹੀਂ ਤੂੰ ਹੈ, ਐਸੀ ਵਸਤੂ ਹੈ ਨਹੀਂ ਜੀ ਛਿੱਦਰ ਹੋ ਸਕੇ ਜਿਹੜੀ ਕੱਟੀ ਜਾ ਸਕੇ।
ਨਾ ਕਾਮ ਹੈ ਨਾ ਕ੍ਰੋਧ ਹੈ, ਨਾ ਲੋਭ ਲੋਭ ਹੈ ਨਾ ਮੋਹ ਹੈ,
ਕਾਮ ਕਾਮ ਨਹੀਂ, ਕ੍ਰੋਧ ਨਹੀਂ, ਲੋਭ, ਇਹ ਤਾਂ ਔਗਣ ਨੇ।
ਤੂੰ ਤਾਂ ਗੁਣ ਗੁਣ ਗੁਣਾਂ ਦਾ ਸਮੁੰਦਰ ਹੈ। ਔਗਣ, ਇਹ ਔਗਣ ਨਹੀਂ ਹੈਗੇ ਤੂੰ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਨਹੀਂ ਹੈਗਾ ਤੂੰ। ਇਹ ਕਾਹਦੇ ਗਏ ਭਲਾ? ਉਹ ਜਿਹੜੇ ਤਿੰਨੇ ਔਗਣ ਨੇ ਨਾ, ਬ੍ਰਹਮਾ ਵਿਸ਼ਨੂੰ ਸ਼ਿਵ ਜੀ ਜੜ ਤੇ ਉਹ ਚੱਕ ਕੇ ਗੁਣ, ਉਹਨਾਂ ਨੂੰ ਗੁਣ ਕਹਿ ਦਿੱਤਾ। ਰਜ ਗੁਣ, ਤਮ ਗੁਣ, ਸਤਗੁਣ ਕਹੀਏ।
ਮਨ ਸਤਿਗੁਰ ਕਹੀਐ ਇਹ ਤੇਰੀ ਸਭ ਮਾਇਆ।
ਉਹ ਤਮੋ ਗੁਣ ਸ਼ਿਵ ਜੀ ਚ ਵਾੜਤਾ ਲਿਆ ਕੇ, ਉਹ ਤਾਂ ਫਿਰ ਆਦਮੀ ਹੈ। ਇਸ ਕਰਕੇ ਕ੍ਰੋਧ ਜਿਹੜਾ ਸ਼ਿਵ ਜੀ ਚ ਹੈਗਾ, ਕ੍ਰੋਧ ਰੂਪ ਤੇਰੇ ਚ ਨਹੀਂ ਹੈ, ਤੂੰ ਨਹੀਂ ਹੈਗਾ। ਜੇ ਸ਼ਿਵ ਜੀ ਚ ਕ੍ਰੋਧ ਹੈ ਉੱਥੇ ਤੂੰ ਨਹੀਂ ਹੈਗਾ। ਜੇ ਲੋਭ ਉੱਥੇ ਤੂੰ ਨਹੀਂ ਹੈਗਾ। ਜੇ ਤਮੋਹ ਉੱਥੇ ਤੂੰ ਨਹੀਂ ਹੈਗਾ। ਗੱਲ ਆ ਹੈ,
ਨਾ ਦਵੈਖ ਹੈ ਨਾ ਭੇਖ ਹੈ।
ਤੇਰੇ ਅੰਦਰ ਭੇਖ ਵੀ ਨਹੀਂ। ਜੇ ਭੇਖ ਹੋਊ ਤਾਂ ਦਵੇਖ ਵੀ ਹੋਊਗੀ। ਜਿਹਦਾ ਆਪਣਾ ਭੇਖ ਨਹੀਂ ਉਹਨੂੰ ਹੋਰ ਸਮਝਦਾ ਉਹ। ਆਪਣੇ ਭੇਖ ਵਾਲਿਆਂ ਨਾਲ ਪ੍ਰੇਮ ਹੈ, ਦੂਏ ਨਾਲ ਹੈ ਨਹੀਂ। ਜਿੱਥੇ ਭੇਖ ਹੈ ਤੇ ਦਵੇਸ਼ ਹੈ। ਸਿੱਖਾਂ ਦਵੇਸ਼ ਕਿਉਂ ਹੈ? ਭੇਖ ਮੰਨ ਲਿਆ ਇਹਨਾਂ ਨੇ, ਵਰਦੀ ਨਹੀਂ ਮੰਨੀ। ਜੇ ਮੰਨਦੇ ਵਰਦੀ, ਦੇਖੋ ਸਾਡੇ ਫੌਜ ਹੈ, ਫੌਜ ਹੈ ਨਾ, ਫੌਜੀ ਕਿਸੇ ਵੀ ਸੂਬੇ ਦਾ ਹੋਵੇ, ਕੋਈ ਵੀ ਉਹਦਾ ਧਰਮ ਹੋਵੇ, ਉਹ ਦੇਸ਼ ਵਾਸਤੇ ਲੜੂਗਾ, ਸਾਰਿਆਂ ਵਾਸਤੇ ਲੜਦਾ। ਸਾਰੇ ਦੇਸ਼ ਦੇ ਧਰਮ ਜਾਤੀਆਂ ਉਹਦੇ ਵਾਸਤੇ ਇੱਕ ਨੇ, ਔਰ ਸਾਰੀਆਂ ਜਾਤੀਆਂ ਵਾਸਤੇ ਫੌਜੀ ਇੱਕ ਹੈ। ਇਹ ਥੋੜੀ ਦੇਖਣਾ ਵੀ ਮਦਰਾਸੀ ਹੈ, ਪੰਜਾਬੀ ਹੈ, ਕੌਣ ਹੈ। ਫੌਜੀ ਫੌਜੀ ਹੈ, ਸਾਡੇ ਦੇਸ਼ ਦਾ ਫੌਜੀ ਹੈ। ਸਮੁੱਚਾ ਦੇਸ਼ ਉਹਦੇ ਨਾਲ ਹੈ, ਸਮੁੱਚੇ ਦੇਸ਼ ਨਾਲ ਉਹ ਹੈ। ਪਰ ਭੇਖ ਜੇ ਹੁੰਦਾ ਨਾ ਫੌਜੀ ਦਾ, ਫਿਰ ਨਹੀਂ ਸੀ ਇਹ ਗੱਲ ਹੋਣੀ। ਇਸ ਕਰਕੇ ਖਾਲਸਾ ਫੌਜ ਬਣਾਈ ਹੈ, ਭੇਖ ਨਹੀਂ ਹੈ ਇਹ। ਇਹ ਸਾਰੇ ਸੰਸਾਰ ਦਾ, ਸਾਰਾ ਸੰਸਾਰ ਇਹਦਾ। ਭੇਖ ਦਵੇਖ ਹੁੰਦਾ, ਭੇਖ ਨਹੀਂ ਹੈ ਇਹ, ਇਹਨੂੰ ਭੇਖ ਨਹੀਂ ਕਹਿ ਸਕਦੇ, ਵਰਦੀ ਹੈ ਇਹ।
ਨਾ ਦਵੈਖ ਹੈ ਨਾ ਭੇਖ ਹੈ।
ਜਿੱਥੇ ਭੇਖ ਹੋਊ ਤੇ ਦਵੈਖ ਹੁੰਦਾ। ਉਹ ਮੁਸਲਮਾਨ ਔਰ ਹਿੰਦੂ ਆਪਸ ਵਿੱਚ ਹੀ ਦਵੇਸ਼ ਰੱਖਦੇ ਨੇ, ਪਰ ਜਿਹੜਾ ਫੌਜੀ ਉਹ ਨਹੀਂ ਰੱਖਦਾ, ਫੌਜੀ ਨਾ ਰੱਖਦਾ। ਉਹ ਭੇਖ ਨਹੀਂ, ਉਹ ਫੌਜ ਦੀ ਵਰਦੀ ਹੈ। ਪਰ ਜਿਹੜਾ ਮੁਸਲਮਾਨੀ ਭੇਖ ਹੈ ਜਾਂ ਹਿੰਦੂ ਕਿਸੇ ਸਾਧ ਦਾ ਭੇਖ ਹੈ, ਉਹ ਮੁਸਲਮਾਨ ਨਹੀਂ ਭੇਖ ਨਾ ਦਵੇਖ ਰੱਖੂਗਾ, ਫੌਜੀ ਨਾ ਉਹ ਨਹੀਂ ਰੱਖਦਾ ਕਿ ਵਰਦੀ ਹੈ, ਉਹ ਭੇਖ ਨਹੀਂ ਹੈ। ਜੇ ਅਸੀਂ ਇਹਨੂੰ ਵਰਦੀ ਡਿਕਲੇਅਰ ਕਰਾਂਗੇ ਤਾਂ ਇਹ ਭੇਖ ਤੋਂ ਅਸੀਂ ਬਚ ਸਕਦੇ ਹਾਂ ਦਵੇਸ਼ ਤੋਂ, ਵਰਨਾ ਦਵੇਸ਼ ਤੋਂ ਨਹੀਂ ਬਚ ਸਕਦੇ ਅਸੀਂ ਕਦੇ ਵੀ। ਇਹਨਾਂ ਨੇ ਸਿੱਖ ਧਰਮ ਦੇ ਨਾਲ ਲੇਟ ਧਰਮ ਨਾਲ ਰਿਲੇਟਡ ਕਰ ਲਈ ਇਹ ਗੱਲ।
ਭੇਖ ਰਿਲੇਟਡ ਕਰ ਲਿਆ, ਭੇਖ ਨਹੀਂ ਹੈ, ਵਰਦੀ ਹੈ। ਵਰਦੀ ਸਭ ਦੀ ਸਾਂਝੀ ਹੁੰਦੀ ਹੈ, ਭੇਖ ਨਹੀਂ ਸਾਂਝਾ ਹੁੰਦਾ। ਸਾਡੀ ਮੱਤ ਵੀ ਸਾਂਝੀ ਹੈ ਸਾਰਿਆਂ ਦੀ, ਸਾਰੀਆਂ ਮੱਤਾਂ ਹੀ ਇਹਦੇ ਵਿੱਚ ਨੇ, ਸਾਰੀਆਂ ਮੱਤਾਂ ਨੂੰ ਇਹ ਦੇ ਰਹੀ ਹੈ, ਸਾਰੀਆਂ ਮੱਤਾਂ ਵਾਲਿਆਂ ਨੂੰ ਗੁੰਜਾਇਸ਼ ਹੈ, ਕੋਈ ਆਪਣੀ ਮੱਤ ਛੱਡ ਕੇ ਆ ਜੇ। ਜਿੱਤ ਦੁਆਰੇ ਉਭਰੇ ਤੇ ਤੇ ਲਈ, ਅੱਗੇ ਤਾਂ ਰਸਤਾ ਹੀ ਇਹ ਇੱਕ ਹੈ, ਅੱਗੇ ਤਾਂ ਰਸਤਾ ਹੀ ਇੱਕ ਹੈ।
ਵਾਹ।
ਸਮੁੰਦਰ ਤੱਕ ਜਿੰਨੇ ਮਰਜ਼ੀ ਚਲੇ ਜਾਓ, ਕੋਈ ਰੇਲ ਚਲਿਆ ਜਾਵੇ, ਕੋਈ ਸਾਈਕਲ ਤੇ ਚਲੇ ਜਾਵੇ, ਕੋਈ ਪੈਦਲ ਚਲੇ ਜਾਵੇ, ਕੋਈ ਕਿਵੇਂ ਚਲਿਆ ਜਾਵੇ, ਉੱਥੋਂ ਜਾ ਕੇ ਤਾਂ ਫਿਰ ਸਮੁੰਦਰੀ ਜਹਾਜ਼ ਹੀ ਚੱਲੂ ਨਾ। ਫਿਰ ਇਹ ਹਵਾਈ ਜਹਾਜ਼ ਚੱਲੂਗਾ, ਇਹ ਸਮੁੰਦਰੀ ਚੱਲੂਗਾ, ਰੇਲ ਤਾਂ ਉੱਥੇ ਜਾਣੀ ਨਹੀਂ ਹੈ। ਪਰ ਇਹ ਤਾਂ ਰਾਹ ਇੱਕੋ ਹੀ ਹੈ ਫਿਰ ਗਾਹਾਂ ਜਾ ਕੇ, ਹੋਰ ਰਾਹ ਮੁੱਕ ਜਾਂਦੇ ਨੇ ਥੱਲੇ, ਸੰਤੋਖ ਤੱਕ ਮੁੱਕ ਜਾਂਦੇ ਨੇ ਸਾਰੇ, ਸਾਰੀਆਂ ਬੱਤਾਂ ਸੰਤੋਖ ਤੋਂ ਗਾਹਾਂ ਕੋਈ ਵੀ ਨਹੀਂ ਜਾਂਦੀ। ਅੱਗੇ ਤਾਂ ਇੱਕੋ ਹੀ ਰਾਹ ਹੈ ਫਿਰ, ਇਸ ਕਰਕੇ ਕੋਈ ਵੀ ਆ ਸਕਦਾ, ਸਾਰਿਆਂ ਵਾਸਤੇ ਇੱਕੋ।
ਨਾ ਦੁਈ ਹੈ ਨਾ ਦਰੋਹ ਹੈ।
ਭੇਖ ਭਾਵੇਂ ਧਾਰਨ ਕਰੇ ਭਾਵੇਂ ਨਾ ਕਰੇ, ਭੇਖ ਦੀ ਰੌਲਾ ਨਹੀਂ ਹੈ। ਸਾਡੇ ਵਾਲੀ ਵਰਦੀ ਚਾਹੇ ਪਾਵੇ, ਵਰਦੀ ਵਾਲਾ ਹੋਰ ਗੱਲ ਹੈ। ਭਈ ਹਿੰਦੁਸਤਾਨੀ ਦਾ ਕੋਈ ਵੀ ਬਣ ਸਕਦਾ ਹੈ, ਹਿੰਦੁਸਤਾਨ ਦੀ ਫੌਜ ਭਰਤੀ ਹੋਵੇ ਚਾਹੇ ਨਾ ਹੋਵੇ, ਹਿੰਦੁਸਤਾਨੀ ਕੋਈ ਵੀ ਬਣ ਸਕਦਾ। ਕੋਈ ਆਉਂਦਾ ਇੱਥੇ ਨੈਸ਼ਨੈਲਿਟੀ ਬਦਲ ਨਹੀਂ ਲੈਂਦੇ ਲੋਕ। ਸਾਡੇ ਜਾ ਕੇ ਅਮਰੀਕਾ 'ਚ ਅਮਰੀਕਨ ਬਣ ਜਾਂਦੇ ਨੇ, ਨੈਸ਼ਨੈਲਿਟੀ ਬਦਲੀ ਜਾਂਦੀ ਹੈ। ਉੱਥੇ ਦੀ ਫੌਜ ਭਰਤੀ ਹੋਵੇ ਚਾਹੇ ਨਾ ਹੋਵੇ, ਉਹ ਗੱਲ ਅਲੱਗ ਹੈ, ਨੈਸ਼ਨੈਲਿਟੀ ਤਾਂ ਬਦਲੀ ਗਈ ਨਾ। ਸਿੱਖ ਬਣ ਸਕਦਾ ਉਹ ਸਾਰੇ, ਖਾਲਸਾ ਨਹੀਂ ਬਣ ਸਕਦਾ। ਖਾਲਸਾ ਗੱਲ ਹੋਰ ਹੈ, ਖਾਲਸਾ ਵਰਦੀ ਦਾ ਨਾਮ ਹੈ,
ਫੌਜੀ ਦਾ ਨਾਮ।
ਫੌਜੀ ਦਾ ਨਾਮ। ਜੇ ਕੋਈ ਆਪੱਤੀ ਆਉਂਦੀ ਹੈ ਫਿਰ ਫੌਜੀ ਨੇ ਜਾਣਾ ਮੂਹਰੇ, ਆਪੱਤੀ ਤੇ ਆ ਕੇ ਨਹੀਂ ਜਾਣਾ ਮੂਹਰੇ। ਆਪੱਤੀ ਔਰ ਵਿਪੱਤੀ ਜਿਹੜੀ ਹੈ ਨਾ, ਉਹ ਇਹਦਾ ਇਹਨੇ ਚੱਲਣੀ ਹੈ ਫਿਰ, ਹੋਰ ਕੋਈ ਨਹੀਂ। ਬਾਕੀਆਂ ਨੇ ਤਾਂ ਸਾਰੇ ਸੰਸਾਰ ਵਾਸਤੇ ਧਰਮ ਹੈ। ਵਰਦੀ ਕੋਈ ਕਹੇ ਜੀ ਰੱਖੇ। ਖਾਣ ਪੀਣ ਦੀ ਗੱਲ ਥੋੜਾ ਜਿਹਾ ਹੈ, ਖਾਣ ਪੀਣ ਦਾ ਜਿਹੜਾ ਇਹਨੇ ਛਡਾਇਆ, ਹੁਣ ਤਾਂ ਸਰਕਾਰ ਵੀ ਛਡਾਉਂਦੀ ਹੈ। ਜਿਹੜਾ ਪਾਬੰਦੀ ਲਾਈ ਹੈ ਸਾਡੇ ਕੁਰਹਿਤਾਂ 'ਚ, ਉਹਦਾ ਸਿਰਫ ਤੰਬਾਕੂ ਦਾ ਹੀ ਹੈ। ਹੁਣ ਤਾਂ ਸਰਕਾਰ ਵੀ ਕਹਿੰਦੀ ਹੈ ਵੀ ਉਹ ਸਾਰੇ ਧਰਮ ਕਹਿੰਦੇ ਨੇ, ਪਹਿਲਾਂ ਦੇ ਕਹਿੰਦੇ ਨੇ ਸਾਰੇ ਧਰਮ। ਹੁਣ ਉਹਦਾ ਉਹੀ ਪਤਾ ਲੱਗ ਗਿਆ ਵੀ ਗੱਲ ਕੀ ਹੈ, ਕੈਂਸਰ ਪੈਦਾ ਹੁੰਦਾ। ਸਿਆਣਾ ਬੰਦਾ ਤਾਂ ਕੋਈ ਵਰਤਦਾ ਹੀ ਨਹੀਂ ਹੁਣ, ਜਿਹੜੇ ਵਰਤਦੇ ਨੇ ਉਹ ਵੀ ਛੱਡੀ ਜਾਂਦੇ ਨੇ।
ਵੱਡੀ ਪਾਬੰਦੀ ਚਾਰੇ ਕੁਰਹਿਤਾਂ ਨੇ ਸਾਡੀਆਂ, ਉਹਦੇ ਤੰਬਾਕੂ ਹੈ। ਸ਼ਰਾਬ ਦੀ ਪਾਬੰਦੀ ਸਾਡੇ ਕੋਈ ਨਹੀਂ ਲਾਈ ਹੋਈ। ਸ਼ਰਾਬ ਇਹੋ ਜਿਹੇ ਦੇਸ਼ ਨੇ ਜਿੱਥੇ ਤੁਸੀਂ ਬਚ ਨਹੀਂ ਸਕਦੇ ਪੀਤੇ ਬਿਨਾਂ। ਇਹੋ ਜਿਹੇ ਵੀ ਦੇਸ਼ ਨੇ ਉੱਥੇ ਪਹਾੜ ਚਲੇ ਜਾ, ਮਰ ਜੂਗਾ ਆਦਮੀ ਰਾਤ ਨੂੰ, ਉਹ ਨਹੀਂ ਲਾ ਸਕਦੇ ਅਸੀਂ ਪਾਬੰਦੀ, ਉਹ ਤਾਂ ਬੰਦਾ ਮਰ ਜੂਗਾ ਰਾਤ ਨੂੰ। ਉਹ ਜਿੱਥੇ ਚੌਦਾਂ ਪੰਦਰਾਂ ਡਿਗਰੀ ਥੱਲੇ ਚਲੇਗਾ ਟੈਂਪਰੇਚਰ ਜ਼ੀਰੋ ਤੋਂ, ਰਾਤ ਨੂੰ ਬੰਦਾ ਮਰ ਜੂਗਾ ਉੱਥੇ। ਸਾਡੇ ਫੌਜੀ ਨੇ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਕਿੰਨਾ ਹੀ ਖਿਲਾਫ ਹੋਵੇ ਉਹਦਾ ਧਰਮ ਸ਼ਰਾਬ ਤੇ, ਜੇ ਨਾ ਪੀਊਗਾ ਮਰ ਜੂਗਾ ਉਹ ਤਾਂ। ਉੱਥੇ ਉਹਦੇ ਵਾਸਤੇ ਸ਼ਰਾਬ ਸ਼ਰਾਬ ਨਹੀਂ, ਦਵਾਈ ਹੈ ਉਹ, ਉਹ ਜੀਵਨ ਦਾਨ ਹੈ। ਦ੍ਰਿਸ਼ਟੀਕੋਣ ਬਦਲਿਆ, ਦ੍ਰਿਸ਼ਟੀਕੋਣ ਦੀ ਗੱਲ ਹੈ ਸਿਰਫ। ਅਸੀਂ ਜਿਹੜੀ ਚੀਜ਼ ਨੂੰ ਦੇਖਦੇ ਹਾਂ ਉਹਦਾ ਦ੍ਰਿਸ਼ਟੀਕੋਣ ਦੇਖਣਾ ਚਾਹੀਦਾ। ਪਾਣੀ ਨਾ ਪੀਓਗੇ ਮਰ ਜੂਗਾ ਆਦਮੀ। ਇਹ ਅਗਿਆਨਤਾ ਵਾਲਾ ਧਰਮ ਨਹੀਂ, ਧਰਮ ਦੇ ਵਿੱਚ ਗਿਆਨ ਦੀ ਲੋੜ ਹੈ ਹਰੇਕ ਧਰਮ 'ਚ। ਉੱਥੇ ਜੀਵਨ ਹੈ ਉਹਦਾ, ਸ਼ਰਾਬ ਦੇ ਵਿੱਚ ਬਹੁਤ ਥੋੜੀ ਹੈ ਉੱਥੇ, ਅਭੀ ਮਰ ਜੂਗਾ ਉਹ ਰਾਤ ਨੂੰ। ਕਿਉਂਕਿ ਤਰ੍ਹਾਂ ਜਗ੍ਹਾ ਜਗ੍ਹਾ ਆਦਮੀ ਰਹਿੰਦੇ ਨੇ, ਹਰ ਜਗ੍ਹਾ ਦੇ ਜਿਹੜਾ ਧਰਮ ਇੰਟਰਨੈਸ਼ਨਲ ਹੈ ਉਹ ਹਰ ਜਗ੍ਹਾ ਰਹਿਣ ਵਾਲੇ ਆਦਮੀ ਵਾਸਤੇ ਹੈ। ਤੁਸੀਂ ਨਹੀਂ ਪਾਬੰਦੀ ਲਾ ਸਕਦੇ ਕਿਸੇ ਚੀਜ਼। ਖਾਣ ਪੀਣ ਤੇ ਬਾਣੀ ਗੁਰਬਾਣੀ ਨੇ ਪਾਬੰਦੀ ਲਾਈ ਵੀ ਹੈ ਨਹੀਂ। ਉਹਨਾਂ ਕਿਹਾ ਜਿਤ ਖਾਧਾ ਤਨ ਪੀੜੀਏ ਮਨ ਮੈਂ ਚੱਲੇ ਬਕਾਰ, ਬਸ ਇਹ ਪਾਬੰਦੀ ਹੈ। ਬਕਾਰ ਤਾਂ ਝੂਠ ਤੋਂ ਚੱਲਦੇ ਨੇ ਬਥੇਰੇ, ਉਹ ਛੱਡ ਦਿਓ। ਅਸਲ ਦੇ ਵਿੱਚ ਜਿਹੜੇ ਕਰਨ ਵਾਲੇ ਨੇ ਨਾ ਪ੍ਰਚਾਰ, ਇਹਨਾਂ ਨੇ ਵਕਾਰ ਛੱਡਣੇ ਤੇ ਹੋਰੇ ਪਾਸੇ ਗੱਲ ਰੌਲਾ ਪਾ ਲਿਆ। ਜਿਹੜੀ ਚੀਜ਼ ਤਾਂ ਛਡਾਉਂਦਾ ਵਾਰ ਸ਼ਰਾਬ ਦੀ ਕਿਤੇ ਗੱਲ ਨਹੀਂ ਆਈ, ਆਈ ਹੈ ਇੱਥੇ ਤਾਂ ਸੰਪਾਸ਼ਾ ਕਾਮ ਹੈ, ਕ੍ਰੋਧ ਹੈ, ਨਾ ਲੋਭ ਹੈ, ਨਾ ਮੋਹ ਹੈ, ਨਾ ਦ્વੈਖ ਹੈ।
ਨਾ ਲੋਭ ਹੈ, ਨਾ ਮੋਹ ਹੈ, ਨਾ ਦਵੈਖ ਹੈ, ਨਾ ਭੇਖ, ਨਾ ਦੂਰ।
ਇਹ ਛੱਡਣੀਆਂ ਦੀਆਂ ਚੀਜ਼ਾਂ, ਇਹਨਾਂ ਦੀ ਗੱਲ ਨਹੀਂ ਕਰਦੇ, ਸ਼ਰਾਬ ਤੇ ਆ ਗਏ, ਨਸ਼ਿਆਂ ਤੇ ਆ ਗਏ। ਅਸਲ 'ਚ ਛੱਡਣੇ ਨਹੀਂ ਹੈ ਲੋਕਾਂ ਨੇ, ਇਧਰੋਂ ਹਿੱਟ ਕਰਕੇ ਹੋਰੇ ਪਾਸੇ ਗਏ ਘੁਮਾਤੀ, ਵੀ ਇਹਨਾਂ ਵੱਲ ਧਿਆਨ ਨਾ ਜਾਵੇ ਕਿਸੇ ਦਾ। ਤੁਸੀਂ ਜਿਹੜੇ ਉਹ ਚੀਜ਼ਾਂ ਨਹੀਂ ਖਾਂਦੇ ਨਸ਼ੇ, ਤੁਸੀਂ ਐ ਤਾਂ ਛੱਡੋ, ਜਾਂ ਉਹਨਾਂ ਦੇ ਉਹ ਛਡਾ ਲਓ, ਤੁਸੀਂ ਐ ਛੱਡੋ। ਤੁਸੀਂ ਤਾਂ ਸ਼ਰਾਬ ਨਸ਼ੇ ਕਰਦੇ ਨਹੀਂ, ਤੁਸੀਂ ਕੀ ਕਰਦੇ ਹੋ ਹੁਣ? ਸਿਰਫ ਨਸ਼ੇ ਛੱਡਣੇ ਹੀ ਸਿੱਖੀ ਨਹੀਂ ਹੈ। ਕੀ ਨਸ਼ੇ ਛੱਡ ਦੇਣੇ ਹੀ ਸਿੱਖੀ ਹੈ? ਸਵਾਲ ਇਹ ਹੈ ਹੁਣ ਕਿ ਮੈਂ ਨਸ਼ੇ ਨਸ਼ੇ ਛੱਡ ਦੇਣੇ, ਕਿਰਪਾਨ ਪਾ ਲੈਣੀ, ਕੇਸ ਰੱਖ ਲੈਣੇ, ਬਾਣੀ ਪੜ੍ਹ ਲੈਣੀ, ਇਹੀ ਸਿੱਖੀ ਹੈ? ਇਹ ਸਿੱਖੀ ਇੱਥੇ ਹੀ ਬਸ ਨਹੀਂ, ਇੱਥੋਂ ਤਾਂ ਸਟਾਰਟ ਹੁੰਦੀ ਹੈ, ਜੋ ਇੱਥੋਂ ਤਾਂ ਸਟਾਰਟ ਹੁੰਦੀ ਹੈ। ਟਾਰਗੇਟ ਕੀ ਹੈ? ਟਾਰਗੇਟ ਕੱਲ ਆਇਆ ਹੀ ਸੀ, ਐਸਾ ਜਿਹੜਾ ਪਰਮੇਸ਼ਰ ਉਹਦੀ ਪ੍ਰਾਪਤੀ ਕਿਵੇਂ ਹੋਵੇ, ਜਿਹਦਾ ਨਕਸ਼ਾ ਦੱਸ ਰਹੇ ਨੇ, ਨਾ ਕ੍ਰੋਧ ਹੈ ਨਾ ਕਾਮ ਹੈ, ਉਹਦੀ ਪ੍ਰਾਪਤੀ ਕਿਵੇਂ ਹੋਵੇ? ਤੇ ਟਾਰਗੇਟ ਸੀ, ਪ੍ਰਾਪਤੀ ਤੁਸੀਂ ਛੱਡੀ ਬੈਠੇ ਹੋ।
ਆਦ ਆਦਿ ਦੇਵ ਕੋ ਸੋ ਕੈਸ ਪਾਈਐ।
ਆਦਿ ਦੇਵ ਹੈ ਜਿਹੜਾ, ਸੋ ਕੈਸੇ ਪਾਈਏ ਉਹਨੂੰ? ਜਿਹੜਾ ਐਸਾ ਆਦਿ ਦੇਵ ਹੈ ਉਹਨੂੰ, ਉਹਦੀ ਪ੍ਰਾਪਤੀ ਕਿਵੇਂ ਹੋਵੇ? ਕੱਲ ਤਾਂ ਜੋ ਆਇਆ ਸੀ ਉਧਰ ਨੂੰ ਕਿਉਂ ਨਹੀਂ, ਗਾਹਾਂ ਨੂੰ ਕਿਉਂ ਨਹੀਂ ਤੁਰੇ? ਨਸ਼ਿਆਂ ਵੱਲ ਨੂੰ ਕਿਉਂ ਉਂਗਲੀ ਕਰਨ ਲੱਗ ਗਏ ਕਿ ਸਾਡੇ ਵੱਲ ਨੂੰ ਕੋਈ ਉਂਗਲੀ ਨਾ ਕਰ ਦੇਵੇ? ਆਪਣਾ ਕੰਮ ਛੱਡ ਦਿੱਤਾ ਨਾ ਇਹਨਾਂ ਨੇ। ਜਿਹਨੇ ਆਪਣਾ ਕੰਮ ਛੱਡਿਆ ਹੈ ਦੂਏ ਵੱਲ ਉਂਗਲੀ ਕਿਵੇਂ ਕਰ ਸਕਦਾ? ਉਹ ਵੀ ਛੱਡ ਦੇਣਗੇ ਜੇ ਨਸ਼ੇ ਚੱਲ ਛੱਡ ਵੀ ਦੇਣ, ਫੇਰ ਕੀ ਕਰਨਗੇ ਉਹਨਾਂ ਨੂੰ? ਤੁਹਾਨੂੰ ਫੇਰ ਪੁੱਛੋਗੇ ਹੁਣ ਕੀ ਕਰੀਏ ਭਾਈ, ਹੁਣ ਕੀ ਕਰੀਏ? ਜੇ ਸਾਰੀ ਦੁਨੀਆ ਹੀ ਛੱਡ ਦੇਵੇ ਫੌਜੀ ਤੇ ਮਰ ਜਾਣਗੇ ਉੱਥੇ ਬੈਠੇ। ਹਾਂਜੀ,
ਨਾ ਦੂਈ ਹੈ ਨਾ ਦਰੋਹ ਹੈ।
ਨਾ ਦੂਈ ਹੈ ਨਾ ਦਰੋਹ ਹੈ,
ਕਾਲ ਹੈ ਨਾ ਬਾਲ ਹੈ।
ਦੂਈ ਵੀ ਨਹੀਂ ਹੈ ਤੇਰੇ, ਦ્વੈਤ ਵੀ ਨਹੀਂ ਹੈ, ਦਰੋਹ ਵੀ ਨਹੀਂ ਹੈ ਤੇਰੇ 'ਚ। ਦਰੋਹ ਕਿਸੇ ਨਾਲ ਮਤਲਬ ਹੈ, ਦਗਾ ਵੀ ਨਹੀਂ ਕਰਦਾ। ਦਰੋਹ ਹੁੰਦਾ ਦਗਾ, ਹਾਂ।
ਕਾਲ ਹੈ ਨਾ ਬਾਲ ਹੈ।
ਨਾ ਕਾਲ ਹੈ, ਦਰੋਹ ਦਗਾ ਨਹੀਂ ਹੁੰਦਾ, ਧਰੋਹ ਹੁੰਦਾ ਦਗਾ। ਇਹਨੇ ਹਾਂ, ਇਹ ਦਰੋਹ ਦੱਦੇ ਨਾਲ ਹੈ।
ਦਰੋਹ ਹੈ ਦੱਦੇ ਨਾਲ।
ਦਰੋਹ ਹੁੰਦਾ ਵਿਦਰੋਹ ਕਰਨਾ, ਹੁਕਮ ਦੀ ਖਿਲਾਫਤ ਕਰਨਾ, ਕੋਈ ਨਜਾਇਜ਼ ਕੰਮ ਕਰਨਾ,
ਵਿਰੋਧ ਵਿਰੋਧ ਕਰਨਾ।
ਹੁਕਮ ਦਾ ਵਿਰੋਧ ਕਰਨਾ।
ਕਾਲ ਹੈ ਨਾ ਬਾਲ ਹੈ।
ਕਾਲ ਹੈ ਨਾ ਬਾਲ ਹੈ, ਨਾ ਬਾਲਕ ਹੈ, ਛੋਟਾ ਛੋਟਾ ਬੱਚਾ ਵੀ ਨਹੀਂ ਹੈ, ਨਾ ਉਹਦਾ ਕਾਲ ਹੈ।
ਸਦੀਵ ਦਿਆਲ ਰੂਪ ਹੈ।
ਸਦੀਵ ਦਿਆਲ ਰੂਪ ਹੈ, ਹਮੇਸ਼ਾ ਹੀ ਦਿਆਲ ਸਰੂਪ ਹੈ ਉਹਦਾ। ਉਹ ਦਿਆਲ ਸਰੂਪ ਉਹਦਾ ਐਨ ਉਹ ਜਿਹਾ ਹੀ ਰਹਿੰਦਾ, ਦਿਆਲਤਾ ਉਹਦੇ ਅੰਦਰੋਂ ਜਾਂਦੀ ਹੋਈ ਨਹੀਂ। ਇਹ ਨਹੀਂ ਵੀ ਕਦੇ ਕਰੋਧ ਚ ਆ ਗਿਆ, ਕਦੇ ਮੂਡ ਮੂਡ ਨਹੀਂ ਬਦਲਦਾ ਹੈ, ਦਿਆਲ ਦਾ ਮੂਡ ਬਣਿਆ ਰਹਿੰਦਾ।
ਸਦੀਵ ਦਿਆਲ ਰੂਪ ਹੈ। ਅਗੰਜ ਹੈ, ਅਭੰਜ ਹੈ, ਅਭਰਮ ਹੈ, ਅਭੂਤ ਹੈ।
ਅਗੰਜ ਹੈ, ਅਭੰਜ ਹੈ, ਅਭਰਮ ਹੈ, ਅਭੂਤ ਹੈ। ਅਗੰਜ ਹੈ, ਨਹੀਂ ਤੋੜਿਆ ਜਾ ਸਕਦਾ ਤੈਨੂੰ। ਅਪੰਜ ਹੈ, ਨਹੀਂ ਭੰਨਿਆ ਜਾ ਸਕਦਾ ਤੈਨੂੰ,
ਅਭਰਮ ਹੈ, ਅਭੂਤ ਹੈ।
ਕਿਉਂਕਿ ਤੇਰੇ 'ਚ ਭਰਮ ਹੈ ਨਹੀਂ। ਭਰਮ ਹੈ ਤਾਂ ਟੁੱਟਦਾ, ਭਰਮ ਹੁੰਦਾ ਤਾਂ ਟੁੱਟ ਜਾ, ਭਰਮ ਹੀ ਨਹੀਂ ਹੈ ਤੋੜੂ ਕਿਵੇਂ? ਭਰਮ ਟੁੱਟਦਾ ਹੁੰਦਾ, ਭਰਮ ਦਾ ਗੜ ਟੁੱਟਦਾ ਹੁੰਦਾ। ਜੇ ਭਰਮ ਹੋਵੇ, ਭਰਮ ਹੈ ਉਹ ਨਹੀਂ ਟੁੱਟੂਗੀ। ਅਭੂਤ ਹੈ,
ਅਛੇਦ ਛੇਦ ਹੈ ਸਦਾ, ਅਗੰਜ ਗੰਜ ਗੰਜ ਹੈ।
ਇਸੇ ਕਰਕੇ ਤੂੰ ਛੇਦ ਹੈ,
ਛੇਦ ਹੈ ਸਦਾ,
ਛੇਦ ਕਰ ਦਿੰਦਾ ਭਰਮ ਜਿੱਥੇ ਹੁੰਦਾ ਉਹਨੂੰ ਛੇਦ ਕਰ। ਤੂੰ ਤਾਂ ਭਰਮ ਕੱਟਣ ਵਾਸਤੇ ਬਣਿਆ ਹੋਇਆ, ਝੂਠ ਨੂੰ ਕੱਟਣ ਵਾਸਤੇ ਬਣਿਆ ਹੋਇਆ।
ਅਗੰਜ ਗੰਜ ਗੰਜ ਹੈ।
ਹਾਂ,
ਅਗੰਜ ਗੰਜ ਗੰਜ ਹੈ।
ਅਗੰਜ ਗੰਜ ਗੰਜ ਹੈ, ਜਿਹੜੇ ਅਗੰਜ ਨੇ, ਅਗੰਜ ਨੇ, ਅਗੰਜ ਹੁੰਦਾ ਖਜ਼ਾਨੇ ਨੂੰ ਵੀ ਕਹਿੰਦੇ ਨੇ ਗੰਜ, ਗੰਜ ਖਜ਼ਾਨੇ ਨੂੰ ਕਹਿੰਦੇ ਨੇ। ਜਿਨ੍ਹਾਂ ਕੋਲ ਨਹੀਂ ਨਾ ਹੈ ਨਾਮ ਦਾ ਖਜ਼ਾਨਾ, ਗਿਆਨ ਦਾ, ਉਹਨਾਂ ਵਾਸਤੇ ਤੂੰ ਖਜ਼ਾਨਾ ਹੈ, ਗਿਆਨ ਦਾ ਖਜ਼ਾਨਾ ਹੈ, ਗੁਣਾਂ ਦਾ ਖਜ਼ਾਨਾ ਹੈ, ਗੁਣ ਔਰ ਗਿਆਨ ਦਾ ਖਜ਼ਾਨਾ ਹੈ ਤੂੰ, ਗੁਣਾਂ ਦਾ ਖਜ਼ਾਨਾ ਔਰ ਗਿਆਨ ਦਾ ਖਜ਼ਾਨਾ। ਅਗੰਜ ਜਿਹੜੇ ਲੋਕ ਨੇ ਉਹਨਾਂ ਵਾਸਤੇ, ਜਿਨ੍ਹਾਂ ਕੋਲ ਹੈ ਨਹੀਂ ਨਾ, ਜਿਹੜੇ ਜਿਹਨਾਂ ਨੂੰ ਆਪਾਂ ਕਹੀਏ ਵੀ ਉਹ ਰੰਕ ਨੇ, ਗਿਆਨ ਤੋਂ ਸਖਣੇ ਰੰਕ ਨੇ ਜਿਹੜੇ, ਉਹਨਾਂ ਵਾਸਤੇ ਗੁਣਾਂ ਔਰ ਗਿਆਨ ਦਾ ਖਜ਼ਾਨਾ। ਗੁਣ ਵੀ ਤੇ ਤੋਂ ਲੈ ਲੈਣ, ਜਿੰਨਾ ਮਰਜ਼ੀ ਗਿਆਨ ਵੀ ਲੈ ਲੈਣ,
ਅਭੂਤ ਅਭੇਖ ਹੈ ਬਲੀ।
ਪਰ ਇਹੋ ਜਿਹਾ ਖਜ਼ਾਨਾ ਨਹੀਂ ਜਿਹੋ ਜਿਹਾ ਸੰਸਾਰ 'ਚ ਖਜ਼ਾਨੇ ਨੇ। ਸੰਸਾਰ ਦੇ ਜਿਹੜੇ ਦੌਲਤ, ਸੰਸਾਰੀ ਦੌਲਤ ਨਹੀਂ ਹੈ, ਗਿਆਨ ਦੀ ਦੌਲਤ ਹੈ, ਨਾਮ ਦੀ ਦੌਲਤ ਹੈ, ਨਾਮ ਧਨ।
ਅਪੂ।